ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Manish Sisodia ਦੀ, ਜਿਹੜੇ ਆਬਕਾਰੀ ਅਤੇ ਸਿੱਖਿਆ ਮੰਤਰੀ ਸੀ ਦਿੱਲੀ ਦੇ ਆਮ ਆਦਮੀ ਪਾਰਟੀ ਤੋਂ। ਲਗਭਗ ਸੋਲਾਂ ਮਹੀਨਿਆਂ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਨਜ਼ਰ ਬੰਦ ਨੇ ਮਨੀ ਲਾਂਡਰੀ ਅਤੇ ਆਬਕਾਰੀ ਨੂੰ ਲੈ ਕੇ। ਅਤੇ ਦੂਸਰੇ ਪਾਸੇ ਦੱਸ ਦਈਏ ਕਿ Manish Sisodia education minister ਸੀ ਦਿੱਲੀ ਦੇ ਵਿੱਚ ਅਤੇ ਉਸ ਦੀ ਮੌਜੂਦਗੀ ਦੇ ਵਿੱਚ ਦਿੱਲੀ ਦੇ ਸਕੂਲਾਂ ਨੇ ਬੜੀ ਗਰੋਥ ਕੀਤੀ, ਐਜੂਕੇਸ਼ਨ ਦਾ ਮਿਆਰ ਚੱਕਿਆ ਗਿਆ। ਲੇਕਿਨ ਭਾਰਤੀ ਜਨਤਾ ਪਾਰਟੀ ਨੂੰ ਚੰਗੇ ਕੰਮ ਜਿਹੜੇ ਸੀ ਮਨਜ਼ੂਰ ਨਹੀਂ ਸੀ Manish Sisodia ਦੇ, ਇਸ ਲਈ ਉਸ ਉੱਤੇ ਇੱਕ ਮਨੀ ਲਾਂਡਰਿੰਗ ਅਤੇ ਆਬਕਾਰੀ ਦਾ ਕੇਸ ਦਰਜ ਕਰਕੇ ਸੀਬੀਆਈ ਅਤੇ ਈਡੀ ਨੇ ਜਿਹੜਾ ਹੈ ਉਸ ਤੇ ਦੋਸ਼ ਆਇਦ ਕੀਤੇ। ਉਸ ਦੋਸ਼ਾਂ ਨੂੰ ਲੈ ਕੇ ਲਗਭਗ ਸੋਲਾਂ ਮਹੀਨੇ ਹੋ ਗਏ ਨੇ ਜਿਹੜੇ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਉਸ ਦੇ ਜਿਹੜੀ ਮਾਮਲੇ ਦੀ ਪੈਰਵਾਈ ਵੀ ਨਹੀਂ ਕੀਤੀ ਜਾ ਰਹੀ। ਜਿਹੜਾ ਉਸ ਤੇ ਦੋਸ਼ ਲਗਾਇਆ ਹੈ, ਉਸ ਤੇ ਪੈਰਵਾਈ ਵੀ ਜਿਹੜੀ ਹੈ ਨਾ ਤੇ ਈਡੀ ਕਰ ਰਹੀ ਹੈ, ਨਾ ਸੀਬੀਆਈ ਕਰ ਕਰ ਰਹੀ ਹੈ। ਇਸ ਨੂੰ ਲੈ ਕੇ Manish Sisodia ਦੇ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੇ ਇੱਕ ਵਾਰ ਫਿਰ ਪਟੀਸ਼ਨ ਦਾਇਰ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ। ਉਹਨਾਂ ਨੇ ਕਿਹਾ ਕਿ ਸੋਲਾਂ ਮਹੀਨੇ ਹੋ ਗਏ ਨੇ, ਮਨੀ ਲਾਂਡਰਿੰਗ ਦਾ ਵੀ ਕੇਸ ਲੱਗਿਆ ਸੀ, ਆਬਕਾਰੀ ਦਾ ਵੀ ਕੇਸ, ਦੋ ਜਿਹੜੇ ਐਡ ਹੋਏ ਨੇ, ਲੇਕਿਨ ਸੀਬੀਆਈ ਅਤੇ ਈਡੀ ਇਹ ਜਿਹੜੇ ਦੋਸ਼ ਨੇ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਸਾਬਤ ਨਹੀਂ ਕਰ ਰਹੀ, ਜਾਂ ਕਹਿ ਸਕਦੇ ਹਾਂ ਕਿ ਈਡੀ ਅਤੇ ਸੀਬੀਆਈ ਕੋਲ ਜਿਹੜੇ ਪੁਖਤਾ ਜਾਂ ਠੋਸ ਸਬੂਤ ਨਹੀਂ ਹਨ ਕਿ Manish Sisodia ਜਿਹੜੇ ਐਜੂਕੇਸ਼ਨ ਮਿਨਿਸਟਰੀ ਮਿਨਿਸਟਰ ਨੇ ਦਿੱਲੀ ਦੇ, ਜਿਹੜੇ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਰਹਿ ਸਕਣ। ਇਸ ਲਈ ਅੱਜ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੇ ਇੱਕ ਪਟੀਸ਼ਨ ਦਾਇਰ ਕੀਤੀ ਹੈ। ਉਸ ਤੋਂ ਬਾਅਦ ਐਕਸ਼ਨ ਦੇ ਵਿੱਚ ਆਉਂਦੇ ਹੋਏ ਸੁਪਰੀਮ ਕੋਰਟ ਨੇ ਈਡੀ ਅਤੇ ਸੀਬੀਆਈ ਨੂੰ ਫਟਕਾਰ ਲਗਾਈ ਹੈ ਅਤੇ ਕਿਹਾ ਹੈ ਕਿ ਇਸ ਦੇ ਮਾਮਲੇ, ਯਾਨੀ ਕਿ Manish Sisodia ਦੇ ਮਾਮਲੇ ਤੇ ਪ੍ਰੋਪਰ ਕਾਰਵਾਈ ਕਿਉਂ ਨਹੀਂ ਕੀਤੀ ਗਈ ਅਤੇ ਨਾ ਹੀ ਤੁਸੀਂ ਸਾਨੂੰ ਕੋਈ ਜਵਾਬਦੇਹੀ ਕੀਤੀ ਹੈ, ਸੌਰੀ ਜਵਾਬਦੇਹੀ ਕੀਤੀ ਹੈ। ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਜੱਜ ਨੇ ਇੱਕ ਵਾਰ ਫਿਰ ਸੀਬੀਆਈ ਅਤੇ ਈਡੀ ਨੂੰ ਫਟਕਾਰ ਲਾਈ ਹੈ ਅਤੇ ਜਵਾਬ ਮੰਗਿਆ ਹੈ Manish Sisodia ਦੇ ਕੇਸ ਦਾ, ਕਿਉਂਕਿ ਲਗਭਗ ਸੋਲਾਂ ਮਹੀਨਿਆਂ ਤੋਂ ਲਗਾਤਾਰ ਇਹ ਕੇਸ ਪੈਂਡਿੰਗ ਚੱਲ ਰਿਹਾ ਹੈ। ਧੰਨਵਾਦ।